ਇੱਕ ਐਸੇ ਕਿਸਾਨ ਨਾਲ ਮਿਲਾਵਾਂਗੇ ਜੋ ਖਾਸ ਕਰਕੇ ਪਪੂਲਰ ਦੀ ਖੇਤੀ ਕਰਦੇ ਨੇ।
ਏਡੀ ਤੇਜ਼ੀ ਨਾਲ ਵਧਣ ਵਾਲਾ ਰੁੱਖ ਜਿਹੜਾ ਇਹ ਆਮਦਨੀ ਵੀ ਚੰਗੀ ਦੇ ਸਕਦਾ। ਉੱਥੋਂ ਹੀ ਮੈਂ ਸਾਰੀ ਜਿਹੜੀ ਟ੍ਰੇਨਿੰਗ ਜਿਹੜੀ ਆ ਉਹ ਲਈ ਸੀ। ਜਿਹੜੀ ਹੁਣ ਆ ਤੁਸੀਂ ਦੇਖ ਰਹੇ ਜੇ ਫਸਲ, ਇਹ ਪੰਜ ਸਾਲ ਦੇ ਬੂਟੇ ਆ, ਇਹ ਮੇਰੀ ਛੇਵੀਂ ਫਸਲ ਆ, ਮਤਲਬ ਪੰਜ ਪੰਜ ਸਾਲ ਦੀਆਂ ਮੈਂ ਜਿਹੜੀ ਆ ਇਹ ਛੇਵੀਂ ਫਸਲ ਆ। ਤਕਰੀਬਨ ਮੈਨੂੰ ਤੀਹ ਸਾਲ ਹੋ ਗਏ ਪਪੂਲਰ ਲਗਾਉਂਦੇ ਨੂੰ। ਇਹ ਬੂਟਾ ਜਿਹੜਾ ਜ਼ਿਆਦਾ ਗੁਰਦਾਸਪੁਰ ਦੇ ਵਿੱਚ ਅਤੇ ਹੁਸ਼ਿਆਰਪੁਰ 'ਚ ਲੱਗਦਾ। ਉਹਦੇ ਸਿਰਫ ਦੋ ਚਾਰ ਜਿਹੜੇ ਆ ਉਹ ਟੈਕਨੀਕਲ ਪੁਆਇੰਟ ਨੇ ਵੀ ਉਹ ਹਾੜੀ ਜਿਹੜੀ ਆ ਨਾ ਉਹ ਅਖੀਰ ਅਕਤੂਬਰ ਤੱਕ ਬੀਜੀ ਜਾਣੀ ਚਾਹੀਦੀ ਆ।
ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਕਹਿ ਲਈਏ ਪੰਜਾਬ ਦੇ ਵਿੱਚ ਖਾਸ ਕਰਕੇ ਕਣਕ ਅਤੇ ਝੋਨੇ ਦੀ ਖੇਤੀ ਹੁੰਦੀ ਹੈ, ਪਰ ਇੱਕ ਐਸੇ ਕਿਸਾਨ ਨਾਲ ਮਿਲਾਵਾਂਗੇ ਜੋ ਖਾਸ ਕਰਕੇ ਪਪੂਲਰ ਦੀ ਖੇਤੀ ਕਰਦੇ ਨੇ। ਮੇਰੇ ਨਾਲ ਇਸ ਵਕਤ ਕਿਸਾਨ ਸਰਦਾਰ ਬਲਦੇਵ ਸਿੰਘ ਮੌਜੂਦ ਆ। ਗੱਲਬਾਤ ਕਰਦੇ ਹਾਂ ਕਿ ਇਹ ਕਨਸੈਪਟ ਮਾਈਂਡ ਦੇ ਵਿੱਚ ਕਿੱਦਾਂ ਆਇਆ ਤੇ ਕਿੰਨੇ ਸਾਲਾਂ ਤੋਂ ਇਹ ਪਪੂਲਰ ਦੀ ਜਿਹੜੀ ਖੇਤੀ ਆ ਉਹ ਕਰਦੇ ਪਏ ਆ। ਸੋ ਗੱਲਬਾਤ ਆਪਾਂ ਕਰਦੇ ਹਾਂ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਜ਼ਿਕਰ ਕਰੀਏ ਖਾਸ ਕਰਕੇ ਪੰਜਾਬ ਦੇ ਵਿੱਚ ਝੋਨੇ ਕਣਕ ਦੀ ਜਿਹੜੀ ਖੇਤੀ ਹੁੰਦੀ ਹੈ, ਇਹ ਪਪੂਲਰ ਦੀ ਖੇਤੀ ਦਾ ਦਿਮਾਗ ਦੇ ਵਿੱਚ ਕਿੱਦਾਂ ਕਨਸੈਪਟ ਆਇਆ?
ਇਹ ਜਦੋਂ ਮੈਂ ਪਪੂਲਰ ਨੂੰ ਉੱਨੀ ਸੌ ਨੱਬੇ ਦੇ ਵਿੱਚ ਇਹਦੇ ਬੂਟਿਆਂ ਨੂੰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੇਖਿਆ ਕਿ ਸਾ ਇੱਕ ਸਾਲ ਦੇ ਮੈਂ ਬੂਟੇ ਵੇਖੇ ਅਤੇ ਉਹ ਬੂਟੇ ਲਗਭਗ ਇੱਕ ਫੁੱਟ ਦੀ ਲਪੇਟ ਦੇ ਵਿੱਚ ਸੀਗੇ। ਉਹ ਬੂਟੇ ਵੇਖ ਕੇ ਅਤੇ ਮੇਰੇ ਦਿਮਾਗ 'ਚ ਆਇਆ ਵੀ ਇਹ ਏਡੀ ਤੇਜ਼ੀ ਨਾਲ ਵਧਣ ਵਾਲਾ ਰੁੱਖ ਜਿਹੜਾ ਇਹ ਆਮਦਨੀ ਵੀ ਚੰਗੀ ਦੇ ਸਕਦਾ। ਉੱਥੋਂ ਹੀ ਮੈਂ ਸਾਰੀ ਜਿਹੜੀ ਟ੍ਰੇਨਿੰਗ ਜਿਹੜੀ ਆ ਉਹ ਲਈ ਸੀ ਅਤੇ ਉੱਥੋਂ ਹੀ ਮੈਂ ਇਹਦਾ ਮਤਲਬ ਸੀਡ ਲੈ ਕੇ ਅਤੇ ਗਾੜੀ ਜਿਹੜਾ ਉਹ ਉਹਦਾ ਮਤਲਬ ਜਿਹੜੇ ਬੂਟੇ ਲੈ ਕੇ ਅਤੇ ਮੈਂ ਗਾੜੀ ਉਹਨੂੰ ਵਧਾਇਆ ਹੌਲੀ ਹੌਲੀ। ਜਿਹੜਾ ਇਹ ਆ ਜਿਹੜੀ ਹੁਣ ਆ ਤੁਸੀਂ ਦੇਖ ਰਹੇ ਜੇ ਫਸਲ, ਇਹ ਪੰਜ ਸਾਲ ਦੇ ਬੂਟੇ ਆ, ਇਹ ਮੇਰੀ ਛੇਵੀਂ ਫਸਲ ਆ, ਮਤਲਬ ਪੰਜ ਪੰਜ ਸਾਲ ਦੀਆਂ ਮੈਂ ਜਿਹੜੀ ਆ ਇਹ ਛੇਵੀਂ ਫਸਲ ਆ। ਤਕਰੀਬਨ ਮੈਨੂੰ ਤੀਹ ਸਾਲ ਹੋ ਗਏ ਪਪੂਲਰ ਲਗਾਉਂਦੇ ਨੂੰ। ਉਹਦੇ ਨਾਲ ਦੀ ਨਾਲ ਮੁੜ ਕੇ ਮੈਂ ਜਿਹੜਾ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਮੈਂ ਇਹ ਕਿਉਂ ਨਾ ਇਹਨੂੰ ਅੱਗੇ ਕਿਸਾਨਾਂ ਦੇ ਵਿੱਚ ਜਿਹੜਾ ਵਧਾਵਾਂ, ਅਤੇ ਮੇਰਾ ਜਿਹੜਾ ਨਾ ਮਤਲਬ ਆਪਣਾ ਦਿਮਾਗ ਦੀ ਕਾਢ ਸੀ ਮੈਂ ਇਹਦੀ ਨਰਸਰੀ ਲਾਵਾਂ। ਮੈਂ ਇਹਦੀ ਫਿਰ ਨਰਸਰੀ ਦੋ ਹਜ਼ਾਰ ਅਤੇ ਇੱਕ ਦੇ ਵਿੱਚ ਸ਼ੁਰੂ ਕੀਤੀ ਅਤੇ ਇਹਨੂੰ ਨਰਸਰੀ ਨੂੰ ਮੈਂ ਹੌਲੀ ਹੌਲੀ ਵਧਾਇਆ ਔਰ ਮੇਰੀ ਪਹਿਚਾਣ ਜਿਹੜੀ ਆ ਹੌਲੀ ਹੌਲੀ ਇਹ ਬੂਟਾ ਜਿਹੜਾ ਜ਼ਿਆਦਾ ਗੁਰਦਾਸਪੁਰ ਦੇ ਵਿੱਚ ਅਤੇ ਹੁਸ਼ਿਆਰਪੁਰ 'ਚ ਲੱਗਦਾ, ਲੁਧਿਆਣੇ ਦੇ ਵਿੱਚ ਜਾਂ ਅੰਮ੍ਰਿਤਸਰ ਜਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਮੰਡ ਦੇ ਏਰੀਏ ਦੇ ਵਿੱਚ ਲੱਗਦਾ। ਮੰਡ ਦੇ ਵਿੱਚ ਜਿਹੜਾ ਉਹ ਜ਼ਮੀਨ ਜਿਹੜੀ ਆ ਥੱਲੇ ਤੱਕ ਤਾਕਤਵਰ ਹੁੰਦੀ ਆ, ਉਹਦੇ ਕਰਕੇ ਜਿਹੜਾ ਬੂਟਾ ਉਹ ਮੰਡ ਦੀ ਵਿੱਚ ਮੰਡ ਦੇ ਵਿੱਚ ਇਹਦੀ ਗਰੋਥ ਜਿਹੜੀ ਆ ਬਹੁਤ ਜ਼ਿਆਦਾ। ਜਿੰਨੀ ਗਰੋਥ ਬੂਟੇ ਦੀ ਚਾ ਪੰਜ ਸਾਲ ਦੇ ਵਿੱਚ ਆਮ ਪਲੇਨ ਜ਼ਮੀਨ ਦੇ ਵਿੱਚ ਆ, ਉਹਦੇ ਨਾਲੋਂ ਲਗਭਗ ਡਿਊੜੀ ਗਰੋਥ ਜਿਹੜੀ ਹੈ ਇਹਦੀ ਮੰਡ ਦੇ ਵਿੱਚ ਆ ਅਤੇ ਬੜੀ ਤੇਜ਼ੀ ਨਾਲ ਰੁੱਖ ਵਧਣ ਵਾਲਾ ਏ। ਅਤੇ ਇਹਦੀ ਜਿਹੜੀ ਆ ਹੁਣ ਨਾ ਬੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਲੱਗ ਗਈਆਂ, ਜਿਨ੍ਹਾਂ ਨੇ ਲਗਭਗ ਦਰਵਾਜ਼ੇ ਤਾਂ ਤੁਸੀਂ ਪਹਿਲਾਂ ਹੀ ਵੇਖ ਲਏ ਆ ਵੀ ਇਹਦੇ ਬਣੇ ਬੋਰਡ ਦੇ, ਅਤੇ ਹੁਣ ਇਹਨਾਂ ਨੇ ਇਹਦੇ ਜਿਹੜੇ ਦੋ ਇੰਚ ਮੋਟੀ ਜਿਹੜੀ ਆ ਮੋਟਾ ਬੋਰਡ ਤਿਆਰ ਕਰਕੇ ਅਤੇ ਇਹਦੇ ਜਿਹੜੇ ਨਾ ਸਿੱਧੀਆਂ ਜਿਹੜੀਆਂ ਉਹ ਚੁਗਾਠਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਔਰ ਖਪਤ ਇਹਦੀ ਲਗਾਤਾਰ ਵੱਧਦੀ ਜਾ ਰਹੀ ਆ। ਹੁਣ ਭਾਵੇਂ ਅਸੀਂ ਵਿੱਚ ਜਿਹੜਾ ਉਹ ਮਕਾਨਾਂ ਦੇ ਵਿੱਚ ਲੋਹਾ ਜਾਂ ਐਲੂਮੀਨੀਅਮ ਵਰਤਿਆ ਜਾ ਰਿਹਾ, ਪਰ ਫਿਰ ਵੀ ਜਿਹੜੀ ਆ ਲੋਕ ਜਿਹੜਾ ਲੱਕੜ ਨੂੰ ਵਰਤਣਾ ਜਿਹੜਾ ਉਹ ਜ਼ਿਆਦਾ ਪਸੰਦ ਕਰਦੇ ਆ। ਔਰ ਕੈਮੀਕਲ ਦੇ ਦੇ ਕੇ ਫੈਕਟਰੀਆਂ ਨੇ ਇਹਦੀ ਜਿਹੜੀ ਪਲਾਈਬੋਰਡ ਆ ਉਹਨੂੰ ਇੰਨਾ ਹਾਰਡ ਕਰਤਾ ਵੀ ਉਹ ਮਤਲਬ ਜਿਹੜਾ ਉਹਨਾਂ ਨੂੰ ਜਦੋਂ ਆਰੀਆਂ ਕੱਟਦੀਆਂ ਵੀ ਆ ਨਾ ਅਤੇ ਉਹਦੇ ਵਿੱਚੋਂ ਚੰਗਿਆੜੇ ਨਿਕਲਦੇ ਲੱਕੜ ਦੇ ਵਿੱਚੋਂ ਆਰੀਆਂ ਕੱਟਦੀਆਂ ਜਦੋਂ। ਅਤੇ ਇਸ ਕਰਕੇ ਜਿਹੜਾ ਹੈ ਨਾ ਇਹ ਵਧੀਆ ਆਮਦਨ ਜਿਹੜੀ ਹੈ ਕਣਕ ਝੋਨੇ ਤੋਂ ਹਟ ਕੇ ਆਮਦਨ ਆ ਔਰ ਇਨਵਾਇਰਮੈਂਟ ਦੇ ਲਈ ਜਿਹੜਾ ਇਹ ਬੜਾ ਵਧੀਆ ਆ, ਕਿਉਂਕਿ ਇੱਕ ਕਿੱਲੇ ਦੇ ਵਿੱਚ ਦੋ ਸੌ ਪੰਜਾਹ ਰੁੱਖ ਜਿਹੜੇ ਇਹਦੇ ਲੱਗਦੇ ਆ ਅਤੇ ਉਹ ਪੰਜਾਂ ਸਾਲਾਂ ਦੇ ਵਿੱਚ ਲਗਭਗ ਸੱਤ ਤੋਂ ਅੱਠ ਲੱਖ ਰੁਪਈਆ ਜਿਹੜਾ ਉਹ ਆਮਦਨ ਦਿੰਦੇ ਆ।
ਅੱਛਾ ਬਲਦੀਪ ਸਿੰਘ ਜੀ, ਜ਼ਿਆਦਾਤਰ ਗੱਲ ਕਰਾਂ ਕਿਸਾਨਾਂ ਦੀ, ਕਿਸਾਨਾਂ ਨੂੰ ਮਾਰ ਉਦੋਂ ਪੈਂਦੀ ਹੈ ਜਦੋਂ ਉਹਨਾਂ ਦੀ ਝੋਨੇ ਕਣਕ ਦੇ ਉੱਪਰ ਜਦੋਂ ਉਹਨਾਂ ਨੂੰ ਨੁਕਸਾਨ ਹੁੰਦਾ ਹੈ, ਹੜ੍ਹ ਆ ਜਾਣ, ਬਾਰਿਸ਼ਾਂ ਆ ਜਾਣ, ਜਦੋਂ ਉਹਨਾਂ ਦਾ ਨੁਕਸਾਨ ਹੋ ਗਿਆ ਉਸ ਤੋਂ ਬਾਅਦ ਮੁਆਵਜ਼ੇ ਦੀਆਂ ਮੰਗਾਂ ਕੀਤੀਆਂ ਜਾਂਦੀਆਂ ਕਿ ਸਾਨੂੰ ਮੁਆਵਜ਼ਾ ਮਿਲ ਜੇ। ਪਰ ਗੱਲ ਹੁਣ ਇਹ ਹੈਗੀ ਕਿ ਜੇਕਰ ਇਸ ਦੇ ਵਿੱਚ ਵਧੀਆ ਆਮਦਨ ਹੈਗੀ ਹੈ, ਕਿਸਾਨ ਇਸ ਪਾਸੇ ਕਿਉਂ ਨਹੀਂ ਤੁਰਦੇ?
ਇਹਦਾ ਇਹਦਾ ਮੁੱਖ ਕਾਰਨ ਜਿਹੜਾ ਆ ਉਹ ਇਸ ਪਾਸੇ ਕਿਸਾਨ ਘੱਟ ਤਾਂ ਆ ਰਿਹਾ ਵੀ ਬਹੁਤਾ ਕਿਸਾਨ ਜਿਹੜਾ ਨਾ ਉਹ ਮਤਲਬ ਘੱਟ ਜ਼ਮੀਨ ਵਾਲਾ, ਅਤੇ ਜਦੋਂ ਇਹਦੇ ਇਹਦੇ ਥੱਲੇ ਰਕਬਾ ਆ ਜਾਂਦਾ ਅਤੇ ਇਹਦੇ 'ਚੋਂ ਝੋਨੇ ਦੀ ਫਸਲ ਜਿਹੜੀ ਨਾ ਸਾਡੀ ਮਿਸ ਹੁੰਦੀ ਆ। ਪਰ ਉਹਦੇ ਬਦਲ ਵਜੋਂ ਜਿਹੜੀਆਂ ਹੋਰ ਅਨੇਕਾਂ ਫਸਲ ਨੇ, ਜਿਸ ਤਰ੍ਹਾਂ ਗੰਨਾ ਆ ਜਾਂ ਸਰ੍ਹੋਂ ਆ ਜਾਂ ਜਿਹੜੀਆਂ ਸਬਜ਼ੀਆਂ ਨੇ, ਉਹ ਉਹ ਜਿਹੜੀਆਂ ਥੱਲੇ ਇਹਦੇ ਬੜੇ ਆਰਾਮ ਨਾਲ ਉਗਾਈਆਂ ਸਕ ਜਾ ਸਕਦੀਆਂ, ਕਿਉਂਕਿ ਇਹਦੇ ਜਿਹੜੇ ਪੱਤੇ ਆ ਲਗਭਗ ਚਾਰ ਤੋਂ ਪੰਜ ਮਹੀਨੇ ਪੱਤੇ ਜਿਹੜੇ ਬਿਲਕੁਲ ਝੜੇ ਰਹਿੰਦੇ ਆ ਔਰ ਥੱਲੇ ਉਸ ਬਕਾਇਦਾ ਉਸੇ ਤਰ੍ਹਾਂ ਬੜਾ ਸੂਰਜ ਜਿਹੜਾ ਬੜਾ ਵਧੀਆ ਜਿਹੜਾ ਥੱਲੇ ਜਿਹੜਾ ਉਹ ਰੋਸ਼ਨੀ ਦਿੰਦਾ ਔਰ ਫਸਲ ਨੂੰ ਜਿਹੜਾ ਉਹ ਕੋਈ ਨੁਕਸਾਨ ਨਹੀਂ ਹੁੰਦਾ। ਹਾਂਜੀ।
ਤੀਹ ਸਾਲ ਹੋ ਗਏ ਤੁਹਾਨੂੰ ਪਪੂਲਰ ਦੀ ਖੇਤੀ ਕਰਦਿਆਂ, ਕੀ ਲੱਗਾ ਕਿ ਹੁਣ ਤੱਕ ਜਿਹੜੀਆਂ ਬਾਕੀ ਖੇਤੀਆਂ ਨੇ ਉਸ ਨੂੰ ਲੈ ਕੇ ਇਸ ਨੂੰ ਹਟ ਕੇ ਕੀ ਫਾਇਦੇ ਨੇ, ਕੀ ਇੱਥੇ ਤੁਹਾਨੂੰ ਆਮਦਨ ਦੇ ਵਿੱਚ ਕਿੰਨਾ ਕੁ ਵਾਧਾ ਮਿਲਿਆ, ਉਹਦੇ ਬਾਰੇ ਜ਼ਿਕਰ ਕਰੋ।
ਇਹਦੇ ਵਿੱਚ ਵੇਖੋ ਜੀ, ਮੈਨੂੰ ਤਾਂ ਇਹਦੇ ਵਿੱਚ ਜਿਹੜਾ ਨਾ ਬਹੁਤ ਜ਼ਿਆਦਾ ਮਤਲਬ ਜਿਹੜਾ ਬੈਨੀਫਿਟ ਜਿਹੜਾ ਉਹ ਲਗਭਗ ਦੋ ਤੋਂ ਢਾਈ ਗੁਣਾ ਫ ਵੱਧ ਕਣਕ ਝੋਨੇ ਨਾਲੋਂ ਆਮਦਨੀ ਜਿਹੜੀ ਮਿਲਦੀ ਆ। ਅਤੇ ਬਾਕੀ ਇਹ ਵੀ ਮੇਰਾ ਥੋੜ੍ਹਾ ਜਿਹਾ ਇੱਕ ਇਸ ਚੀਜ਼ ਦਾ ਫਰਕ ਹੈ ਵੀ ਮੈਂ ਜਦੋਂ ਪਹਿਲੇ ਦੋ ਸਾਲ ਹੁੰਦੇ ਆ ਨਾ, ਉਦੋਂ ਥੱਲੇ ਇਹਦੇ ਨਰਸਰੀ ਲਾ ਲੈਂਦਾ, ਉਹਦੇ ਕਰਕੇ ਮੈਨੂੰ ਹੋਰ ਵੀ ਜ਼ਿਆਦਾ ਫਾਇਦਾ ਹੁੰਦਾ। ਪਰ ਆਮ ਕਿਸਾਨਾਂ ਨੂੰ ਵੀ ਇਹਦਾ ਹੋਰ ਜ਼ਿਆਦਾ ਫਾਇਦਾ ਹੋ ਸਕਦਾ ਕਿ ਪਹਿਲੇ ਦੋ ਸਾਲ ਜਿਹੜੀ ਆ ਨਾ ਕਿਸੇ ਫਸਲ ਦਾ ਕੋਈ ਨੁਕਸਾਨ ਨਹੀਂ ਹੋਣਾ, ਸਿਰਫ ਝੋਨੇ ਤੋਂ ਹਟ ਕੇ ਫਸਲ ਲੱਗਣੀ ਚਾਹੀਦੀ ਆ, ਬਾਕੀ ਕਿਸੇ ਫਸਲ ਦਾ ਕੋਈ ਨੁਕਸਾਨ ਨਹੀਂ ਪਹਿਲੇ ਦੋ ਸਾਲ। ਅਗਲੇ ਜਿਹੜੇ ਤਿੰਨ ਸਾਲ ਨੇ, ਅਗਲੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਨਾ ਇਹਦੇ ਵਿੱਚ ਜਿਹੜੀ ਤੁਹਾਡੀ ਹਾੜੀ ਆ ਨਾ ਹਾੜੀ ਜਿਸ ਤਰ੍ਹਾਂ ਜਿਹਦੇ ਵਿੱਚ ਤੁਹਾਡੀ ਸਰ੍ਹੋਂ ਆ ਗਈ, ਤੁਹਾਡੀ ਮੱਕੀ ਆ ਗਈ, ਤੁਹਾਡੀ ਜਿਹੜੀ ਆ ਉਹ ਕਣਕ ਆ ਗਈ, ਉਹਨਾਂ ਫਸਲਾਂ ਦਾ ਕੋਈ ਨੁਕ ਉਸ ਫਸਲ ਦਾ ਹਾੜੀ ਦਾ ਕੋਈ ਨੁਕਸਾਨ ਨਹੀਂ ਹੋਣਾ। ਉਹਦੇ ਸਿਰਫ ਦੋ ਚਾਰ ਜਿਹੜੇ ਆ ਉਹ ਟੈਕਨੀਕਲ ਪੁਆਇੰਟ ਨੇ ਵੀ ਉਹ ਹਾੜੀ ਜਿਹੜੀ ਆ ਨਾ ਉਹ ਅਖੀਰ ਅਕਤੂਬਰ ਤੱਕ ਬੀਜੀ ਜਾਣੀ ਚਾਹੀਦੀ ਆ, ਚਾਹੇ ਉਹ ਸਰ੍ਹੋਂ ਹੋਵੇ, ਚਾਹੇ ਉਹ ਜਿਹੜਾ ਉਹ ਕਣਕ ਹੋਵੇ, ਚਾਹੇ ਜਵੀ ਹੋਵੇ, ਚਾਹੇ ਕੋਈ ਸਬਜ਼ੀ ਹੋਵੇ, ਉਹ ਜਿਹੜੀ ਆ ਉਹ ਨਵ ਆਪਣਾ ਅਕਤੂਬਰ ਦੇ ਜਿਹੜੇ ਆ ਨਾ ਉਹ ਲਾਸਟ ਅਖੀਰਲੇ ਹਫ਼ਤੇ ਬੀਜੀ ਜਾਵੇ, ਤਾਂ ਕਿ ਜਦੋਂ ਇਹਦਾ ਪੱਤਾ ਝੜਨਾ ਆ ਅਤੇ ਇਹਦਾ ਪੱਤਾ ਜਿਹੜਾ ਨਾ ਫਸਲ ਓਨੇ ਚਿਰ ਨੂੰ ਉੱਪਰ ਆ ਜਾਵੇ ਅਤੇ ਪੱਤਾ ਥੱਲੇ ਚਲੇ ਜਾਵੇ।
ਬਲਦੇਵ ਸਿੰਘ ਹੁਣਾਂ ਦੇ ਆਪਾਂ ਖੇਤ ਵੀ ਦੇਖੇ, ਖਜੂਰਾਂ ਵੀ ਲੱਗੀਆਂ ਉਹਨਾਂ ਦੇ ਵਿੱਚ। ਕਾਫੀ ਤੁਹਾਨੂੰ ਸਾਲ ਹੋ ਗਏ ਆ ਤੁਸੀਂ ਪਪੂਲਰ ਦੀ ਖੇਤੀ ਕਰਦੇ ਹੋ। ਮੈਂ ਜਾਣਨਾ ਚਾਹੂੰਗਾ ਵੀ ਪਪੂਲਰ ਤੋਂ ਤੇ ਖਜੂਰਾਂ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਦਾ ਜਿਹੜਾ ਖੇਤੀ ਵੱਲ ਰੁਝਾਨ ਵਧਾਇਆ?
ਮੈਂ ਅਜੇ ਤੱਕ ਜਦੋਂ ਤੋਂ ਵੀ ਆਪਣੀ ਹੋਸ਼ ਸੰਭਲੀ ਆ, ਮੈਂ ਬਾਸਮਤੀ ਦੀ ਜਿਹੜੀ ਖੇਤੀ ਜਿਹੜੀ ਆ ਉਹ ਪਹਿਲੋਂ ਬਾਸਮਤੀ ਦੀ ਕ ਖੇਤੀ ਕਰਦਾ। ਮੈਂ ਕਦੀ ਪਰਮਲ ਦੀ ਖੇਤੀ ਨਹੀਂ ਕੀਤੀ ਅਤੇ ਕਦੀ ਮੈਂ ਕਣਕ ਦੇ ਜਾਂ ਨਾੜ ਨੂੰ ਜਾਂ ਮੈਂ ਝੋਨੇ ਦੀ ਪਰਾਲੀ ਨੂੰ ਅੱਜ ਤੱਕ ਕਦੀ ਅੱਗ ਨਹੀਂ ਲਾਈ। ਉਹਦੇ ਉਹਦੇ ਵਜੋਂ ਮੈਨੂੰ ਤਕਰੀਬਨ ਕਾਫੀ ਜਗ੍ਹਾ 'ਤੇ ਜਿਹੜਾ ਉਹ ਮਾਨ ਸਨਮਾਨ ਜਿਹੜਾ ਉਹ ਖੇਤੀਬਾੜੀ ਮਹਿਕਮੇ ਵੱਲੋਂ ਜਾਂ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਮਾਨ ਸਨਮਾਨ ਕਾਫੀ ਮੈਨੂੰ ਪ੍ਰਾਪਤ ਹੋਏ ਆ। ਔਰ ਮੇਰਾ ਹਾਂਜੀ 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 ਹਾਂਜੀ।
ਬੜਾ ਵਧੀਆ ਸੁਨੇਹਾ ਇੱਕ ਤੁਹਾਡੇ ਵੱਲੋਂ ਇਹ ਵੀ। ਸੋ ਹੁਣ ਕਹਿ ਲਈਏ ਕਿ ਜੇਕਰ ਇਹਦੀ ਗੱਲ ਕਰੀਏ ਕਿੰਨੇ ਸਾਲ ਦੇ ਵਿੱਚ ਇਹ ਬੂਟਾ ਜਿਹੜਾ ਤਿਆਰ ਹੋ ਜਾਂਦਾ ਆ, ਕਿੰਨੀ ਦੇਰ ਦਾ ਜਿਹੜਾ ਬੂਟਾ ਉਹ ਲਾਉਣਾ ਪੈਂਦਾ ਤੇ ਕਿੰਨਾ ਮੁੱਲ ਹੈ ਇੱਕ ਬੂਟੇ ਦਾ ਜਦੋਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਲਾਉਂਦੇ ਹੋ?
ਇਹ ਇੱਕ ਸਾਲ ਦਾ ਬੂਟਾ ਜਿਹੜਾ ਇਹ ਖੇਤ ਦੇ ਵਿੱਚ ਲੱਗਣਾ, ਭਾਵੇਂ ਜਿਹੜੇ ਸਾਰੇ ਬੂਟੇ ਜਿਹੜੇ ਪੌਦੇ ਆ, ਚਾਹੇ ਉਹ ਫਲਦਾਰ ਹੋਣ ਚਾਹੇ ਉਹ ਦੂਜੇ ਸਜਾਵਟੀ ਬੂਟੇ ਹੋਣ, ਉਹ ਸਾਲ ਦੇ ਵਿੱਚ ਦੋ ਵਾਰਾਂ ਲੱਗਦੇ ਆ। ਇੱਕ ਵਾਰ ਜਨਵਰੀ ਫਰਵਰੀ ਲੱਗਦੇ ਆ, ਇੱਕ ਵਾਰ ਜਿਹੜੇ ਆ ਉਹ ਅਗਸਤ ਅਤੇ ਸਤੰਬਰ ਦੇ ਵਿੱਚ ਲੱਗਦੇ ਆ। ਪਰ ਜਿਹੜਾ ਪਪੂਲਰ ਆ ਇਹ ਇਹਨੇ ਸਿਰਫ ਜਨਵਰੀ ਅਤੇ ਫਰਵਰੀ ਜਿਹੜਾ ਆ ਉਹ ਦੋ ਮਹੀਨੇ ਹੀ ਇੱਕ ਸਾਲ ਦੇ ਵਿੱਚ ਲੱਗਣਾ। ਅੱਗੋਂ ਪਿੱਛੋਂ ਇਹਦਾ ਬੂਟਾ ਲਾਉਣ ਦਾ ਜਿਹੜਾ ਉਹ ਨੁਕਸਾਨ ਆ, ਫਾਇਦਾ ਕੋਈ ਨਹੀਂ।
ਕਿਹੜੇ ਕਿਹੜੇ ਦੋ ਮਹੀਨੇ ਨੇ ਜਿਹ 'ਚ ਲਾਉਣਾ ਚਾਹੀਦਾ?
ਉਹ ਜਨਵਰੀ ਅਤੇ ਫਰਵਰੀ ਦੇ ਵਿੱਚ ਜਿਹੜਾ ਇਹ ਇਹਨੇ ਖੇਤ ਦੇ ਵਿੱਚ ਲੱਗਣਾ। ਉਹ ਨਰਸਰੀ ਚੋਂ ਪੁੱਟ ਕੇ ਸਿੱਧਾ ਕੋਸ਼ਿਸ਼ ਕਰੋ ਆਪਣੀ ਹਾਜ਼ਰੀ ਦੇ ਵਿੱਚ ਬੂਟੇ ਪਟਾਓ ਔਰ ਤਾਜ਼ੇ ਬੂਟੇ ਜਿਹੜੇ ਆ ਉਹ ਕਿਸੇ ਭਰੋਸੇਮੰਦ ਨਰਸਰੀ ਤੋਂ, ਜਿਹਦਾ ਕੋਈ ਨਾਂ ਹੋਵੇ, ਕੋਈ ਪਹਿਚਾਣ ਹੋਵੇ, ਜਿਹਦਾ ਕੋਈ ਪਤਾ ਟਿਕਾਣਾ ਹੋਵੇ, ਉੱਥੋਂ ਲਾ ਕੇ ਲਾਓ। ਬਾਕੀ ਬੜੇ ਕਿਸਾਨ ਵੀਰ ਇਹ ਗੱਲ ਕਰਦੇ ਆ ਵੀ ਅਸੀਂ ਪੰਜ ਸੌ ਬੂਟਾ ਖੇਤ ਵਿੱਚ ਲਾਵਾਂਗੇ ਤਾਂ ਸਾਨੂੰ ਵੱਧ ਫਾਇਦਾ ਹੋਊਗਾ, ਪਰ ਇਸ ਤਰ੍ਹਾਂ ਕਦੀ ਨਹੀਂ ਹੁੰਦਾ। ਜੇ ਜੇਕਰ ਮੰਨ ਲਓ ਕਿਸਾਨ ਇਹਨੂੰ ਅਸੀਂ ਅਸੀਂ ਇਹਦੀ ਸਿਫਾਰਸ਼ ਦੋ ਸੌ ਪੰਜਾਹ ਬੂਟਿਆਂ ਦੀ ਕਰਦੇ ਹਾਂ, ਪਰ ਜੇ ਇਹਦਾ ਜੇ ਇਹਦਾ ਬੂਟਾ ਇੱਕ ਏਕੜ ਦੇ ਵਿੱਚ ਪੰਜ ਸੌ ਬੂਟਾ ਲੱਗ ਗਿਆ ਤਾਂ ਫਿਰ ਇਹਦਾ ਨੁਕਸਾਨ ਜਿਹੜਾ ਉਹ ਦੁੱਗਣਾ ਹੋ ਜਾਊਗਾ, ਫਾਇਦੇ ਦੀ ਬਜਾਏ ਨੁਕਸਾਨ ਉਲਟਾ ਹੋ ਜਾਊ। ਇਹ ਨਹੀਂ ਹੋਊਗਾ ਵੀ ਜੇ ਬੂਟਾ ਆਪਾਂ ਪੰਜ ਸੌ ਲਾ ਤਾ ਅਤੇ ਉਹ ਦਸਾਂ ਸਾਲਾਂ 'ਚ ਖਨੀ ਸਾਨੂੰ ਢਾਈ ਸੌ ਬੂਟੇ ਜਿੰਨੀ ਲੱਕੜ ਦੇ ਦਊ, ਉਹ ਕਦੀ ਇਸ ਤਰ੍ਹਾਂ ਕਦਾਚਿਤ ਨਹੀਂ ਹੋਊਗਾ। ਕਿਉਂਕਿ ਜਦੋਂ ਵੀ ਤੁਸੀਂ ਕਿਤੇ ਵੇਖਿਆ ਹੋਊਗਾ ਜਿਸ ਤਰ੍ਹਾਂ ਬਾਕੀ ਬਾਗ ਲੱਗਦੇ ਆ ਉਸੇ ਤਰ੍ਹਾਂ ਪਪੂਲਰ ਦੇ ਬੂਟੇ ਲੱਗਣੇ ਆ। ਵਿੱਚ ਦੀ ਟਰੈਕਟਰ ਜਿਹੜਾ ਚੱਲਦਾ ਰਹਿਣਾ ਚਾਹੀਦਾ, ਹੱਲਾਂ ਸੁਹਾਗਾ ਲੈ ਕੇ ਟਰੈਕਟਰ ਹਰ ਪਾਸੇ ਘੁੰਮਣਾ ਚਾਹੀਦਾ, ਟਰਾਲੀ ਲੈ ਕੇ ਟਰੈਕਟਰ ਜਿਹੜਾ ਘੁੰਮਣਾ ਚਾਹੀਦਾ, ਇਸ ਢੰਗ ਨਾਲ ਬੂਟੇ ਲੱਗੇ ਹੋਣ।
ਅੱਛਾ, ਕਹਿੰਦੇ ਸਭ ਤੋਂ ਸੌਖਾ ਹੁੰਦਾ ਬੂਟੇ ਨੂੰ ਲਾਉਣਾ, ਪਰ ਸਭ ਤੋਂ ਮੁਸ਼ਕਲ ਕੰਮ ਹੈਗਾ ਕਿ ਬੂਟੇ ਨੂੰ ਰੱਖ ਰਖਾਵ ਕਿੱਦਾਂ ਕਰਨੀ ਹੈ, ਉਹਦੀ ਦੇਖ ਰੇਖ ਕਿੱਦਾਂ ਕਰਨੀ ਹੈ। ਫਿਰ ਉਸ ਦੇ ਵਿੱਚ ਕਿੰਨੀ ਕੁ ਜਿਹੜੀ ਮਿਹਨਤ ਆ ਤੁਸੀਂ ਕਰਦੇ ਹੋ, ਕਿੰਨੇ ਕੁ ਦਿਨ ਜਿਹੜੇ ਬਾਅਦ ਗੇੜਾ ਆਪਣੇ ਖੇਤਾਂ ਦਾ ਮਾਰਦੇ ਹੋ, ਕਿੰਨੇ ਕੁ ਬੰਦੇ ਲਗਾਏ ਨੇ ਰੱਖ ਰਖਾਵ ਵਾਸਤੇ?
ਮੈਂ ਨਰਸਰੀ ਮੇਰੀ ਮੇਰੇ ਕੋਲ ਚਾਰ ਕਿੱਲੇ ਨਰਸਰੀ, ਉਹਦੇ ਕਰਕੇ ਮੇਰੇ ਕੋਲ ਚਾਰ ਬੰਦੇ ਜਿਹੜੇ ਮਜ਼ਦੂਰ ਜਿਹੜੇ ਉਹ ਪੱਕੇ ਆ। ਪਰ ਸੀਜ਼ਨ ਦੇ ਵਿੱਚ ਜਦੋਂ ਨਰਸਰੀ ਪੁੱਟਣੀ ਆ ਜਾਂ ਜਦੋਂ ਨਰਸਰੀ ਗਾੜੀ ਨਵੀਂ ਲੱਗਣੀ ਆ, ਉਦੋਂ ਜਿਹੜੀ ਆ ਉਹ ਸਾਨੂੰ ਕਲਮਾਂ ਜਿਹੜੀਆਂ ਉਹ ਪਾਉਣ ਦੇ ਲਈ ਜਿਹੜਾ ਉਹ ਮਤਲਬ ਜਿਹੜੀ ਆ ਉਹ ਔਰਤਾਂ ਦੀ ਵੀ ਲੋੜ ਪੈਂਦੀ ਆ ਅਤੇ ਉਹਦੇ ਕਰਕੇ ਜਿਹੜਾ ਉਦੋਂ ਲੇਬਰ ਵਧਾਉਣੀ ਪੈਂਦੀ ਆ। ਹਾਂਜੀ, ਅਤੇ ਬਾਕੀ ਜਿਹੜੀ ਬੂਟੇ ਦੀ ਰੱਖ ਰਖਾਵ ਦੀ ਗੱਲ ਆ, ਬੂਟਾ ਜਿਹੜਾ ਜੇ ਆਪਾਂ ਪੰਦਰਾਂ ਫਰਵਰੀ ਤੋਂ ਬਾਅਦ ਲਾਵਾਂਗੇ ਤਾਂ ਉਹਨੂੰ ਪਾਣੀ ਦੇ ਵਿੱਚ ਜਿਹੜਾ ਅਠਤਾਲੀ ਘੰਟੇ ਡੁਬੋ ਕੇ ਲਗਾਉਣਾ ਪਊਗਾ। ਬਾਕੀ ਜਿਹੜਾ ਬੂਟਾ ਤੁਸੀਂ ਪੰਦਰਾਂ ਫਰਵਰੀ ਤੋਂ ਪਹਿਲੋਂ ਪਹਿਲੋਂ ਲੱਗ ਜਾ ਲੱਗ ਜਾਣਾ, ਉਹਨੂੰ ਬੂਟੇ ਨੂੰ ਪਾਣੀ 'ਚ ਡੁਬੋਣ ਦੀ ਲੋੜ ਨਹੀਂ ਗੀ। ਉਹ ਬੂਟਾ ਤੁਸੀਂ ਕੋਸ਼ਿਸ਼ ਕਰੋ ਵੀ ਜਿੱਥੋਂ ਨਰਸਰੀ ਤੋਂ ਪੁੱਟਿਆ ਉਹਦੇ ਉੱਚੋਂ ਚਾਰ ਦਿਨਾਂ ਦੇ ਅੰਦਰ ਤੁਹਾਡਾ ਬੂਟਾ ਲੱਗ ਕੇ ਉਹਨੂੰ ਤੁਰੰਤ ਪਾਣੀ ਆ ਜਾਵੇ। ਜਿਹੜਾ ਬੂਟਾ ਲੱਗਾ ਉਹ ਹੀ ਗਿਣਿਆ ਜਾਵੇਗਾ ਜਿਹਨੂੰ ਤੁਰੰਤ ਪਾਣੀ ਲਾ ਆ ਆ ਜਾਵੇਗਾ। ਬਹੁਤ ਸਾਰੇ ਕਿਸਾਨ ਮੇਰੇ ਕੋਲ ਨਰਸਰੀ ਦੇ ਬੂਟੇ ਲੈ ਜਾਂਦੇ ਆ ਅਤੇ ਲੈਣ ਖੜਨ ਤੋਂ ਬਾਅਦ ਆ ਬੂਟੇ ਲਾ ਲੈਂਦੇ ਆ ਅਤੇ ਕੁਛ ਦਿਨਾਂ ਬਾਅਦ ਮੈਨੂੰ ਚੌਥੇ ਪੰਜਵੇਂ ਦਿਨ ਪੁੱਛਣਗੇ, ਸਰਦਾਰ ਜੀ ਪਾਣੀ ਦੇ ਦਈਏ? ਉੱਥੇ ਮੇਰੀ ਜਿਹੜੀ ਵਰਡਿੰਗ ਇਹ ਹੁੰਦੀ ਆ ਵੀ ਤੁਸੀਂ ਵੱਢ ਲਿਓ। ਫਿਰ ਵੱਢ ਲਿਓ ਕਹਿਣ ਦਾ ਭਾਵ ਵੀ ਮੈਂ ਉਹਨਾਂ ਨੂੰ ਮਰੋੜਾ ਮਾਰਦਾ ਵੀ ਜੇ ਤੁਸੀਂ ਪਾਣੀ ਨਹੀਂ ਦੇ ਸਕੇ, ਤੁਹਾਨੂੰ ਇਹ ਨਹੀਂ ਪਤਾ ਵੀ ਬੂਟਾ ਲਾ ਕੇ ਤੁਰੰਤ ਪਾਣੀ ਦੇਣਾ, ਅਤੇ ਫਿਰ ਤੁਸੀਂ ਤਾਂ ਮਤਲਬ ਇਹਦੇ ਬਾਰੇ ਲਾਇਆ ਕਿਉਂ? ਬੂਟਾ ਜਿਹੜਾ ਲੱਗਾ ਉਹ ਗਿਣਿਆ ਜਾਂਦਾ ਜਿਹਨੂੰ ਤੁਰੰਤ ਪਾਣੀ ਆ ਜਾਵੇ। ਵੇਖੋ, ਆਪਾਂ ਨਿੱਕੇ ਹੁੰਦੇ ਅਸੀਂ ਖੇਡਦੇ ਵੀ ਰਹੇ ਹਾਂ, ਅਸੀਂ ਉੱਥੋਂ ਵੀ ਸਬਕ ਸਿੱਖਿਆ ਵੀ ਅਸੀਂ ਨਿੱਕੀ ਜਿਹੀ ਟਾਹਣੀ ਜਿਹੜੀ ਬੂਟੇ ਦੀ ਤੋੜ ਕੇ ਉਹਨੂੰ ਘੱਟੇ ਦੇ ਵਿੱਚ ਗੱਡ ਕੇ ਉਹਨੂੰ ਪਾਣੀ ਪਾਉਂਦੇ ਹੁੰਦੇ ਹਾਂ। ਇਹ ਚੀਜ਼ ਦਾ ਜਿਹੜਾ ਸਾਡੇ ਉਸ ਤਰ੍ਹਾਂ ਵੀ ਬਾਕੀ ਬੂਟੇ ਲਾਉਣ ਵਾਲਿਆਂ ਨੂੰ ਵੀ ਇਹ ਜਿਹੜੀ ਮੇਰੀ ਜਿਹੜੀ ਆ ਇਹ ਸਪੈਸ਼ਲ ਜਿਹੜੀ ਇਹ ਗੁਜ਼ਾਰਿਸ਼ ਆ ਵੀ ਉਹਨਾਂ ਨੂੰ ਇਹ ਚੀਜ਼ ਪਤਾ ਹੋਣਾ ਚਾਹੀਦਾ ਵੀ ਕੋਈ ਵੀ ਰੁੱਖ ਲਾਈਏ ਉਹਨੂੰ ਤੁਰੰਤ ਪਾਣੀ ਲੱਗਣਾ ਜਿਹੜਾ ਉਹ ਬੜਾ ਜ਼ਰੂਰੀ ਆ। ਬਾਕੀ ਇਹ ਇਕੱਲਾ ਆਮਦਨ ਦਾ ਸਾਧਨ ਨਹੀਂ, ਇਹ ਵੇਖੋ ਵਾਤਾਵਰਨ ਨੂੰ ਸਾਫ਼ ਕਰਨਾ। ਇਹ ਹੁਣ ਵੇਖੋ ਮੇਰੇ ਕੋਲ ਚਾਰ ਕਿੱਲੇ ਨਰਸਰੀ ਦੇ ਵਿੱਚ ਲਗਭਗ ਮੈਂ ਚਾਲੀ ਹਜ਼ਾਰ ਬੂਟਾ ਵੇਚਣਾ, ਲਗਭਗ ਆਪਣੀ ਕਲਮ ਬਚਾ ਕੇ ਚਾਲੀ ਹਜ਼ਾਰ ਬੂਟਾ ਵੇਚਣਾ। ਹੁਣ ਚਾਲੀ ਹਜ਼ਾਰ ਬੂਟਾ ਜਦੋਂ ਪੰਜਾਬ ਦੇ ਵਿੱਚ ਲੱਗੂ, ਪੰਜਾਬੋਂ ਬਾਹਰ ਤਾਂ ਬੂਟਾ ਜਾਂਦਾ ਕਿਤੇ ਨਹੀਂ ਮੇਰਾ, ਪੰਜਾਬ ਦੇ ਵਿੱਚ ਹੀ ਜਾਂਦਾ, ਜਿਹਦੇ ਵਿੱਚੋਂ ਤਕਰੀਬਨ ਮੇਰਾ ਸੱਤਰ ਪਰਸੈਂਟ ਬੂਟਾ ਗੁਰਦਾਸਪੁਰ ਦੇ ਵਿੱਚ ਜਾਂਦਾ, ਬਾਕੀ ਤੀਹ ਪਰਸੈਂਟ ਬੂਟਾ ਸਾਰੇ ਪੰਜਾਬ ਦੇ ਵਿੱਚ ਜਾਂਦਾ। ਜਦੋਂ ਉਹ ਚਾਲੀ ਹਜ਼ਾਰ ਬੂਟਾ ਲੱਗੂਗਾ ਤਾਂ ਉਹ ਪੰਜ ਸਾਲ ਲਈ ਕਿੰਨੀ ਜ਼ਿਆਦਾ ਆਕਸੀਜਨ ਜਿਹਦੀ ਕੋਈ ਕੀਮਤ ਕਰੋੜਾਂ ਤੋਂ ਬਾਹਰ ਆ, ਉਹ ਉਹਨੇ ਜਿਹੜੀ ਆ ਉਹ ਆਮ ਮਨੁੱਖ ਨੂੰ ਦੇਣੀ ਆ ਔਰ ਐਨਵਾਇਰਮੈਂਟ ਨੂੰ ਸਹੀ ਕਰਨਾ। ਹਾਂਜੀ।
ਸੋ ਕਰੀਬ ਗੱਲ ਕਰਾਂ ਚਾਰ ਕਿੱਲੇ ਦੇ ਵਿੱਚ ਕਿੰਨੇ ਕੁ ਬੂਟੇ ਲੱਗੇ ਹੋਣਗੇ ਗਿਣਤੀ ਦੀ ਜੇਕਰ ਗੱਲ ਕਰਾਂ ਤੇ?
ਵੇਖੋ, ਨਰਸਰੀ ਦੇ ਬੂਟੇ ਤੇ ਜਿਹੜੇ ਆ ਉਹ ਲਗਭਗ ਵੇਚਣਯੋਗ ਬੂਟੇ ਜਿਹੜੇ ਆ ਉਹ ਜਿਹੜੇ ਆ ਚਾਰ ਕਿੱਲੇ ਦੇ ਵਿੱਚ ਜਿਹੜਾ ਉਹ ਬੂਟਾ ਲੱਗਾ ਲੱਗਾ ਤੇ ਲਗਭਗ ਜਿਹੜਾ ਉਹ ਤਕਰੀਬਨ ਚੌਂਕੜਿਆਂ ਦੇ ਵਿੱਚ ਅਠਤਾਲੀ ਕੁ ਹਜ਼ਾਰ ਬੂਟਾ ਲੱਗਾ, ਪਰ ਵੇਚਣਯੋਗ ਬੂਟਾ ਜਿਹੜਾ ਵਿੱਚੋਂ ਕੁਝ ਮਿਸ ਵੀ ਹੁੰਦੇ ਆ, ਜਿਹੜਾ ਵੇਚਣਯੋਗ ਬੂਟਾ ਉਹ ਚਾਰ ਕਿੱਲਿਆਂ ਦੇ ਵਿੱਚ ਚਾਲੀ ਹਜ਼ਾਰ ਹੋਵੇਗਾ। ਹਾਂਜੀ, ਉਹ ਚਾਲੀ ਹਜ਼ਾਰ ਹੋਵੇਗਾ।
ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਕਹਿ ਲਈਏ ਕਿ ਇਹ ਇਹਨਾਂ ਦੇ ਖੇਤ ਨੇ ਪੰਜਾਬ ਦੇ ਵਿੱਚ, ਖਾਸ ਕਰਕੇ ਝੋਨੇ ਕਣਕ ਦੀ ਖੇਤੀ ਤੋਂ ਇਲਾਵਾ ਇਹ ਪੋਪੂਲਰ ਦੀ ਖੇਤੀ ਕਰ ਰਹੇ ਨੇ, ਜਿੱਥੇ ਕਹਿ ਲਈਏ ਕਿ ਪੰਜ ਸਾਲ ਛੇ ਸਾਲ ਤੱਕ ਜਿਹੜਾ ਇਹਦਾ ਸਫ਼ਰ ਰਹਿੰਦਾ ਹੈ, ਉਸ ਤੋਂ ਬਾਅਦ ਇਹਦੀ ਕੱਟ ਵੱਢ ਜਿਹੜੀ ਆ ਉਹ ਕੀਤੀ ਜਾਂਦੀ ਹੈ। ਪਰ ਸਭ ਤੋਂ ਵੱਡਾ ਫਾਇਦਾ ਜਿਹੜਾ ਬਲਦੇਵ ਸਿੰਘ ਉਹਨਾਂ ਨੇ ਦੱਸਿਆ ਕਿ ਪੰਜ ਸਾਲ ਤੱਕ ਇਹ ਕਰੋੜਾਂ ਤੋਂ ਵੱਧ ਦੀ ਆਕਸੀਜਨ ਜਿਹੜੀ ਆ ਤੁਹਾਨੂੰ ਦੇ ਦੇਗਾ, ਜਿਹੜੀ ਤੁਹਾਡੀ ਖਾਸ ਕਰਕੇ ਇੱਕ ਜ਼ਿੰਦਗੀ ਦੀ ਜ਼ਰੂਰਤ ਆ।
ਆਪਾਂ ਇੱਕ ਰੁੱਖ ਸੌ ਸੁੱਖ ਦਾ ਨਾਅਰਾ ਤਾਂ ਜ਼ਰੂਰ ਦਿੰਦੇ ਹਾਂ, ਸੋ ਸੌ ਸੁੱਖ ਜਿਹੜੇ ਨੇ ਉਹ ਜੇਕਰ ਸਾਨੂੰ ਚਾਹੀਦੇ ਨੇ ਤਾਂ ਇਹਨਾਂ ਦੀ ਦੇਖ ਰੇਖ ਕਰਨੀ ਵੀ ਜ਼ਰੂਰੀ ਆ। ਜੇਕਰ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ ਤਾਂ ਕੁਦਰਤ ਤੁਹਾਨੂੰ ਡਬਲ ਉਸ ਦਾ ਜਿਉਣ ਦਾ ਹੱਕ ਦੇਵੇਗੀ। ਸੋ ਇਸ ਕਰਕੇ ਕੁਦਰਤ ਨਾਲ ਪਿਆਰ ਕਰੋ। ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਵੀ ਇੱਕ ਅਪੀਲ ਹੈਗੀ ਆ ਕਿ ਆਪਣੇ ਪੰਜਾਬ ਦੇ ਵਿੱਚ ਜਿਵੇਂ ਪਹਿਲੇ ਰੂੰ ਦੀ ਖੇਤੀ ਹੁੰਦੀ ਸੀਗੀ, ਉਵੇਂ ਅਲੱਗ-ਅਲੱਗ ਖੇਤੀਆਂ ਜਿਹੜੀਆਂ ਝੋਨੇ ਤੋਂ ਜਾਂ ਕਣਕ ਤੋਂ ਹਟ ਕੇ ਕੀਤੀਆਂ ਜਾਂਦੀਆਂ। ਸੋ ਮੁੜ ਰੰਗਲਾ ਪੰਜਾਬ ਬਣਾਈਏ, ਖਾਸ ਕਰਕੇ ਇੱਦਾਂ ਦਾ ਜਿਹੜਾ ਮਾਹੌਲ ਆ ਉਹ ਪਹਿਲੇ ਰੰਗਲੇ ਪੰਜਾਬ ਵਰਗਾ ਜਿਹੜਾ ਉਹ ਸਿਰਜਿਆ ਜਾਵੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਮੈਂ ਸਿਮਰਦੀਪ ਸਿੰਘ ਅੰਮ੍ਰਿਤਸਰ।